ਰਾਜਵੀਰ ਜਵੰਦੇ ਦੀ ਅੰਤਮ ਅਰਦਾਸ ਦੇ ਵਿੱਚ ਅੱਜ ਲੱਖਾਂ ਲੋਕ ਨਮ ਅੱਖਾਂ ਦੇ ਨਾਲ ਉਸ ਨੂੰ ਜਿਹੜੀ ਆਤਮਾ ਦੀ ਸ਼ਾਂਤੀ ਦੇ ਲਈ ਅੰਤਮ ਅਰਦਾਸ ਦੇ ਵਿੱਚ ਪਹੁੰਚੇ। ਜਿਹੜੇ ਲੋਕਾਂ ਨੇ ਕਦੇ ਰਾਜਵੀਰ ਜਵੰਦੇ ਦੇ ਨਾਲ ਮਿਲੇ ਤੱਕ ਨਹੀਂ, ਪਰ ਉਸ ਦੀ ਆਵਾਜ਼ ਦੇ, ਉਸ ਦੇ ਸੁਭਾਅ ਦੇ, ਉਹਦੀ ਗਾਇਕੀ ਦੇ, ਉਹਦੀ ਕਲਾਕਾਰੀ ਦੇ ਜਿਹੜੇ ਲੋਕ ਇਹ ਆਸ਼ਿਕ ਸੀ ਤੇ ਅੱਜ ਸਾਰੇ ਇੱਥੇ ਪਹੁੰਚੇ। ਜਿਸ ਤਰੀਕੇ ਦੇ ਨਾਲ ਜਿਹੜਾ ਸੰਸਕਾਰ ਦੇ ਵਿੱਚ ਭੀੜ ਇਕੱਠੀ ਹੋਈ ਸੀ, ਉਸੇ ਤਰੀਕੇ ਦੇ ਨਾਲ ਅੱਜ ਵੀ ਜਿਹੜੀ ਲੱਖਾਂ ਲੋਕ ਪੂਰੇ ਪੰਜਾਬ ਚੋਂ ਹੀ ਨਹੀਂ, ਪੂਰੇ ਭਾਰਤ ਦੇ ਵਿੱਚੋਂ ਜਿਹੜੇ ਇੱਥੇ ਪਹੁੰਚੇ। ਖਾਸ ਕਰਕੇ ਲੋਕ ਵਿਦੇਸ਼ਾਂ ਤੋਂ ਟਿਕਟਾਂ ਲੈ ਕੇ ਜਿਹੜੇ ਅੰਤਮ ਅਰਦਾਸ ਦੇ ਵਿੱਚ ਪਹੁੰਚੇ। ਭਾਵੇਂ ਇਹਨਾਂ ਦਾ ਖੂਨ ਦਾ ਰਿਸ਼ਤਾ, ਇੱਥੋਂ ਮੋੜਨਾ, ਭਾਵੇਂ ਇਹਨਾਂ ਦਾ ਖੂਨ ਦਾ ਰਿਸ਼ਤਾ ਜਿਹੜਾ ਰਾਜਵੀਰ ਜਵੰਦੇ ਦੇ ਨਾਲ ਨਹੀਂ, ਪਰ ਜਿਵੇਂ ਆਪਾਂ ਆਖ ਸਕਦੇ ਹਾਂ ਕਿ ਇੱਕ ਜਿਹੜੀ ਸਾਂਝ ਬਣ ਜਾਂਦੀ ਹੈ, ਜਿਹੜਾ ਕਲਾਕਾਰ ਹੁੰਦਾ ਸਭ ਨੂੰ ਆਪਣਾ ਬਣਾ ਲੈਂਦਾ। ਕਲਾਕਾਰੀ ਚੀਜ਼ ਹੀ ਅਜਿਹੀ ਆ। ਰਾਜਵੀਰ ਜਵੰਦੇ ਦਾ ਜਿਹੜਾ ਗੀਤ ਆਮ ਤੌਰ ਤੇ ਆਪਾਂ ਸੁਣਦੇ ਹਾਂ, ਜਿਹੜੀ ਆਵਾਜ਼ ਸੁਣਦੇ ਸੀ ਤੇ ਉਹ ਵਾਕਿਆ ਹੀ ਆਪਣਾ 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 ਫੀਲ ਹੋਣ ਲੱਗ ਜਾਂਦੀ ਆ। ਸੋ ਉਹ ਪਿਆਰ, ਉਹ ਨਿੱਘ ਅੱਜ ਇਹਨਾਂ ਲੋਕਾਂ ਨੂੰ ਖਿੱਚ ਕੇ ਲੈ ਕੇ ਆਇਆ ਪਿੰਡ ਪੋਨਾ ਦੇ, ਜ਼ਿਲ੍ਹਾ ਜਗਰਾਉਂ ਦੇ ਇਹ ਛੋਟੇ ਜਿਹੇ ਪਿੰਡ ਦੇ ਵਿੱਚ, ਜਿੱਥੇ ਸਾਰੇ ਪਾਸੇ ਲੋਕਾਂ ਦਾ ਸੈਲਾਬ ਆਇਆ ਹੋਇਆ। ਪੂਰੇ ਪਿੰਡ ਦੇ ਵਿੱਚ ਤੁਹਾਨੂੰ ਜਿੱਧਰ ਵੀ ਨਿਗਾਹ ਮਾਰੋਗੇ, ਤੁਹਾਨੂੰ ਲੋਕ ਹੀ ਲੋਕ ਦਿਸਣਗੇ। ਜਿੱਥੇ ਧਾਰਮਿਕ ਸ਼ਖਸੀਅਤਾਂ ਪਹੁੰਚੀਆਂ, ਉਹਨਾਂ ਦੇ ਨਾਲ ਨਾਲ ਰਾਜਨੀਤਿਕ ਹਸਤੀਆਂ ਵੀ ਪਹੁੰਚੀਆਂ ਤੇ ਸਾਰੀ ਇੰਡਸਟਰੀ, ਜਿਹੜਾ ਕੋਈ ਜਿਹੜਾ ਉਹਦੇ ਅੰਤਮ ਸੰਸਕਾਰ ਦੇ ਵਿੱਚ ਪਹੁੰਚਣੋਂ ਰਹਿ ਗਿਆ ਸੀ, ਕਿਉਂਕਿ ਕਈ ਕਲਾਕਾਰਾਂ ਦੇ ਪਹਿਲਾਂ ਜਿਹੜੇ ਪ੍ਰੋਗਰਾਮ ਜਿਹੜੇ ਉਹ ਫਿੱਟ ਹੁੰਦੇ ਆ, ਪਰ ਇਸ ਦਿਨ ਦਾ ਕਦੇ, ਇਸ ਦਿਨ ਦਾ ਜਿੱਦੇ ਅੰਤਮ ਅਰਦਾਸ ਵਾਲੇ ਦਿਨ ਦਾ ਕਿਸੇ ਕਲਾਕਾਰ ਨੇ, ਸਾਰੀ ਇੰਡਸਟਰੀ ਨੇ ਜਿਹੜਾ ਫੈਸਲਾ ਲਿਆ ਸੀ ਕਿ ਕੋਈ ਕਲਾਕਾਰ ਕੋਈ ਸ਼ੋਅ ਨਹੀਂ ਕਰੇਗਾ ਇਸ ਦਿਨ, ਕੋਈ ਕਲਾਕਾਰ ਕੋਈ ਇਹ ਈਵੈਂਟ ਦੇ ਵਿੱਚ ਨਹੀਂ ਜਾਵੇਗਾ। ਸਾਰਿਆਂ ਨੇ ਇੱਥੇ ਪਰਿਵਾਰ ਨੂੰ ਹੌਸਲਾ ਦੇਣ ਦੇ ਲਈ ਪਹੁੰਚਣਾ। ਤੇ ਅੱਜ ਸਾਰੀ ਇੰਡਸਟਰੀ ਜਿਹੜੀ ਆਮ ਤੌਰ ਤੇ ਵੇਖਿਆ ਜਾਂਦਾ ਕਿ ਵੱਖ-ਵੱਖ ਜਿਹੜੀ ਹੁੰਦੀ ਆ, ਜਿਨ੍ਹਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਵਾਦ ਵਿਵਾਦ ਚੱਲਦਾ ਰਹਿੰਦਾ, ਪਰ ਇੱਥੇ ਸਾਰੀ ਜਿਹੜੀ ਇੰਡਸਟਰੀ ਆ ਉਹ ਇਕੱਠੀ ਦਿਖਾਈ ਦੇ ਰਹੀ ਆ।
ਸਾਰੇ ਗਰੁੱਪਿਜ਼ਮ ਨੂੰ ਛੱਡ ਕੇ ਸਾਰੀ ਇੰਡਸਟਰੀ ਇੱਥੇ ਪਹੁੰਚੀ ਹੋਈ ਆ। ਮਾਤਾ ਰਾਜਵੀਰ ਜਵੰਦੇ ਦੀ ਉਹਨਾਂ ਵੱਲੋਂ ਤੇ ਪਿੰਡ ਦੇ ਲੋਕਾਂ ਵੱਲੋਂ, ਜਿਹੜੇ ਲੋਕ ਇੱਥੇ ਪਹੁੰਚੇ ਆ, ਭਾਵੇਂ ਇਸ ਗਮ ਦੇ ਮਾਹੌਲ ਦੇ ਵਿੱਚ ਪਹੁੰਚੇ ਆ, ਪਰ ਉਹਨਾਂ ਨੇ ਕਿਹਾ ਕਿ ਸਾਡਾ ਪੁੱਤ ਇਸ ਜਹਾਨ ਦੇ ਵਿੱਚੋਂ ਇੱਜ਼ਤ, ਮਾਣ, ਧਨ ਦੌਲਤ ਕਮਾ ਕੇ ਗਿਆ। ਅੱਜ ਜਿਹੜੇ ਲੋਕ ਇੱਥੇ ਪਹੁੰਚੇ ਆ, ਉਹਨਾਂ ਦੇ ਲਈ ਲੰਗਰ ਦੀ ਵਿਵਸਥਾ ਪਿੰਡ ਦੇ ਨੌਜਵਾਨਾਂ ਨੇ ਰਲ ਕੇ ਕੀਤੀ ਆ। ਬਿਨਾਂ ਪ੍ਰਸ਼ਾਸਨ ਤੋਂ ਸਾਰੇ ਪਿੰਡ ਦੇ ਜਿਹੜੇ ਨੌਜਵਾਨ, ਬਜ਼ੁਰਗ, ਮਾਤਾਵਾਂ, ਬੱਚੇ, ਜਿਹੜੇ ਦੂਰੋਂ ਨੇੜਿਓਂ ਲੋਕ ਆਏ ਆ, ਉਹਨਾਂ ਦਾ ਜਿਹੜਾ ਟ੍ਰੈਫਿਕ ਨੂੰ ਕੰਟਰੋਲ ਕਰਨ ਦੇ ਲਈ ਆਪ ਮੁਹਾਰੇ ਲੱਗੇ ਹੋਏ ਆ। ਸੋ ਆਮ ਤੌਰ ਤੇ ਵੇਖਿਆ ਜਾਂਦਾ, ਜਦੋਂ ਕੋਈ ਕਲਾਕਾਰ ਵੱਡਾ ਹੋ ਜਾਂਦਾ, ਜਦੋਂ ਕੋਈ ਇਨਸਾਨ ਵੱਡਾ ਹੋ ਜਾਂਦਾ, ਉਹ ਪਿੰਡ ਨਾਲੋਂ ਕੱਟਿਆ ਜਾਂਦਾ। ਪਰ ਰਾਜਵੀਰ ਜਵੰਦਾ ਜਿਹੜਾ ਉਹਨੇ ਪਿਆਰ ਕਮਾਇਆ, ਅੱਜ ਉਹ ਦਿਸ ਰਿਹਾ ਕਿਸ ਤਰੀਕੇ ਦੇ ਨਾਲ ਸਾਰਾ ਪਿੰਡ ਵਰਲਾਪ ਕਰ ਰਿਹਾ, ਸਾਰਾ ਪਿੰਡ ਰਾਜਵੀਰ ਜਵੰਦੇ ਨੂੰ ਯਾਦ ਕਰ ਰਿਹਾ ਕਿ ਭਾਵੇਂ ਉਹ 2 ਕਰੋੜ ਦੀ ਗੱਡੀ ਦੇ ਵਿੱਚ ਹੁੰਦਾ ਸੀ, ਜਿੱਥੇ ਉਹਨੂੰ ਕੋਈ ਬਜ਼ੁਰਗ ਦਿਸਦਾ ਸੀ, ਉਹਦੇ ਪੈਰੀਂ ਹੱਥ ਲਵਾਏ ਬਿਨਾ ਉਹ ਨਹੀਂ ਜਾਂਦਾ ਸੀ। ਸਾਨੂੰ ਪਰਮਾਤਮਾ ਤੇ ਇੱਕ ਸ਼ਿਕਵਾ ਕਿ ਇੰਨਾ ਚੰਗਾ ਇਨਸਾਨ, ਇੰਨਾ ਮੁਹੱਬਤ ਵੰਡਣ ਵਾਲਾ ਇਨਸਾਨ, ਇੰਨਾ ਡਾਊਨ ਟੂ ਅਰਥ ਇਨਸਾਨ, ਉਸ ਦੇ ਨਾਲ ਇਹ ਭੈੜਾ ਜਿਹੜਾ ਵਰਤਾਰਾ ਇਹ ਕਿਉਂ ਵਾਪਰਿਆ? ਸੋ ਇਹਨਾਂ ਸਾਰੇ ਲੋਕ ਜਿਹੜੇ ਵੱਡੀ ਤਦਾਦ ਦੇ ਵਿੱਚ ਇੱਥੇ ਪਹੁੰਚੇ ਆ, ਇਹਨਾਂ ਦਾ।